ਪੰਜਾਬ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਦੀ ਭਰਪਾਈ ਲਈ ਕਿਸਾਨਾਂ ਤੇ ਆਮ ਲੋਕਾਂ ਦੇ ਨੁਕਸਾਨ ਦਾ ਮੁਆਵਜ਼ਾ ਵੰਡਿਆ ਜਾ ਰਿਹਾ ਹੈ। ਇਸ ਤਹਿਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਅੱਜ ਬੱਲੂਆਣਾ ਵਿਧਾਨ ਸਭਾ ਹਲਕੇ ਦੇ ਪਿੰਡ ਧਰਮਪੁਰਾ ਵਿੱਚ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਰ ਦੀ ਅਗਵਾਈ ਵਿੱਚ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਦੇ ਸਰਟੀਫਿਕੇਟ ਵੰਡੇ ਗਏ। ਇਸ ਮੌਕੇ ਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੇ ਦੁੱਖ ਸੁੱਖ ਦੀ ਸਾਥੀ ਹੈ ਤੇ ਲੋਕਾਂ ਦੀਆਂ ਉਮੀਦਾਂ ਤੇ ਲਗਾਤਾਰ ਖਰੀ ਉਤਰ ਰਹੀ ਹੈ।
ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਡੇ ਸਰਪੰਚ ਸਾਹਿਬ ਔਰ ਇੱਥੇ ਜਿੰਨੇ ਵੀ ਇਕੱਤਰ ਹੋਏ ਮੇਰੇ ਭੈਣ ਭਰਾ, ਸਾਡੇ ਬਜ਼ੁਰਗ, ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਹੇ ਹੋਏ ਬੋਲ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਨੇ ਸੰਤਾਪ ਭੋਗਿਆ, ਹੜ੍ਹਾਂ ਦਾ ਸੰਤਾਪ, ਭਾਰੀ ਮੀਂਹ ਦਾ ਸੰਤਾਪ, ਉਹਦੇ ਨਾਲ ਸਾਡੇ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਘਰਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ, ਖੇਤੀ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਸੋ ਉਹਨਾਂ ਦੀ ਬਾਂਹ ਫੜਨੀ ਬਣਦੀ ਸੀ ਔਰ ਸਮੇਂ ਸਿਰ ਫੜਨੀ ਬਣਦੀ ਸੀ। ਸੋ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਪੂਰਾ ਐਸਟੀਮੇਟ ਦਵਾ ਕੇ ਲੋਕਾਂ ਤੱਕ ਉਹਨਾਂ ਦਾ ਬਣਦਾ ਮੁਆਵਜ਼ਾ ਪਹੁੰਚਦਾ ਕੀਤਾ। ਸੋ ਤੁਹਾਨੂੰ ਸਾਰਿਆਂ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਅਸੀਂ ਤਾਂ ਚਾਹੁੰਦੇ ਕਿ ਇਹੋ ਜਿਹੇ ਦਿਨ ਫਿਰ ਕਦੇ ਵੀ ਨਾ ਆਉਣ, ਕਿਉਂਕਿ ਏਡੀ ਵੱਡੀ ਤਰਾਸਦੀ ਸੀ, ਜਦੋਂ ਜਾ ਕੇ ਲੋਕਾਂ ਦਾ ਹਾਲ ਦੇਖੀਦਾ ਸੀ ਤਾਂ ਲੱਗਦਾ ਸੀ ਵੀ ਕਿਵੇਂ ਇਸ ਮੁਸ਼ਕਲ ਚੋਂ ਨਿਕਲਾਂਗੇ। ਪਰ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ ਇਹ ਖਾਸੀਅਤ ਰਹੀ ਹੈ ਕਿ ਹਰ ਮੁਸ਼ਕਲ ਦਾ ਸਾਹਮਣਾ ਬਹੁਤ ਹੀ ਸਿਆਣਪ ਦੇ ਨਾਲ, ਬਹੁਤ ਹੀ ਬਹਾਦਰੀ ਦੇ ਨਾਲ ਕਰਦੇ ਰਹੇ ਆ। ਔਰ ਖਾਸ ਕਰਕੇ ਸਾਡੇ ਇਹਨਾਂ ਪਿੰਡਾਂ ਦੇ ਲੋਕ ਜੋ ਵਾਰ-ਵਾਰ ਇਹੋ ਜਿਹੀ ਕੁਦਰਤੀ ਮਾਰਾਂ ਦੇ ਹੇਠ ਆਉਂਦੇ ਰਹਿੰਦੇ ਆ। ਮੇਰੇ ਤੋਂ ਪਹਿਲਾਂ ਬੋਲਦੇ ਐਮਐਲਏ ਸਾਹਿਬ ਨੇ ਵੀ ਦੱਸਿਆ ਕਿ 71 ਲੱਖ ਦੀ ਰਾਸ਼ੀ ਜਿਹੜੀ ਹੈ ਇਸ ਪਿੰਡ ਦੇ ਵਿੱਚ ਵੰਡੀ ਜਾਣੀ ਹੈ ਸਾਡੇ ਲੋੜਵੰਦ ਪਰਿਵਾਰਾਂ ਨੂੰ। ਔਰ ਮੇਰੇ ਨਾਲ ਸਰਪੰਚ ਸਾਹਿਬ ਖੜ੍ਹੇ ਆ, ਜਿਹੜੀ ਇਹਨਾਂ ਨੇ ਐਫਰਟਸ ਕੀਤੀਆਂ, ਮੈਂ ਉਹਦੇ ਲਈ ਇਹਨਾਂ ਨੂੰ ਵਧਾਈ ਦਿੰਦੀ ਹਾਂ ਕਿ ਸੀਸੀਟੀਵੀ ਕੈਮਰੇ ਲਗਾਉਣਾ, ਔਰ ਇਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੀ ਸੰਭਵ ਹੋਇਆ ਕਿ ਇਹੋ ਜਿਹੇ ਜਿਹੜੇ ਸਰਪੰਚ ਆ, ਸਾਡੇ ਨੌਜਵਾਨ ਬੱਚੇ, ਉਹ ਮੂਹਰੇ ਆਏ, ਉਹ ਸਰਪੰਚ ਬਣੇ ਔਰ ਆਪਣੀ ਨਵੀਂ ਸੋਚ ਦੇ ਨਾਲ ਉਹਨਾਂ ਨੇ ਪਿੰਡਾਂ ਨੂੰ ਚਲਾਉਣਾ ਸ਼ੁਰੂ ਕੀਤਾ। ਨਹੀਂ ਤਾਂ ਹੁਣ ਤੱਕ ਜਿਵੇਂ ਮਾਨ ਸਾਹਿਬ ਵੀ ਕਹਿੰਦੇ ਆ ਵੀ ਅਸੀਂ ਸ਼ਮਸ਼ਾਨ ਘਾਟਾਂ ਦੇ ਮਗਰ ਹੀ ਪਏ ਹੋਏ ਸੀ ਵੀ ਸ਼ਮਸ਼ਾਨ ਘਾਟਾਂ ਲਈ ਗ੍ਰਾਂਟ ਦੇ ਦਿਓ। ਪਰ ਹੁਣ ਅੱਜ ਦੀ ਜ਼ਿੰਦਗੀ ਦੇ ਵਿੱਚ ਜੋ ਇਨਸਾਨ ਦੀਆਂ ਲੋੜਾਂ ਨੇ, ਉਹ ਸਮੇਂ ਦੇ ਹਾਣੀ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦੀ ਲੋੜ ਹੈ, ਸਾਡੇ ਪਿੰਡਾਂ ਦੇ ਵਿੱਚ ਬੱਚਿਆਂ ਦੇ ਵਧੀਆ ਸਕੂਲਾਂ ਦੀ ਲੋੜ ਹੈ, ਹਸਪਤਾਲਾਂ ਦੀ ਲੋੜ ਹੈ। ਸੋ ਇਹ ਗੱਲ ਜੇ ਕਿਸੇ ਨੇ ਕੀਤੀ ਹੈ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ। ਇਸ ਤੋਂ ਪਹਿਲਾਂ ਤਾਂ ਅਸੀਂ ਸਿਰਫ ਗਲੀਆਂ ਨਾਲੀਆਂ ਤੱਕ ਹੀ ਸੀਮਤ ਰਹੇ, ਭਾਵੇਂ ਕਿ 70 ਸਾਲ ਤੋਂ ਉੱਤੇ ਹੋ ਗਏ ਸਾਨੂੰ ਆਪਣੇ ਪੰਜਾਬ ਨੂੰ ਉੱਨਤੀ ਵੱਲ ਲਿਜਾਂਦਿਆਂ ਨੂੰ। ਸੋ ਇਹ ਬਹੁਤ ਵੱਡੀ ਤਬਦੀਲੀ ਹੈ ਪੰਜਾਬ ਦੇ ਵਿੱਚ ਜਿਹੜੀ ਪਿਛਲੇ 3 ਸਾਲਾਂ ਦੇ ਦੌਰਾਨ ਆਈ ਹੈ। ਸੋ ਮੈਂ ਅੱਜ ਦੇ ਦਿਨ ਧੰਨਵਾਦ ਵੀ ਕਰਾਂਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਔਰ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਸੀ ਕਿ ਇੱਥੇ ਸਰਪੰਚ ਸਾਹਿਬ ਜਿਹੜੇ ਸੀਸੀਟੀਵੀ ਕੈਮਰੇ ਲਵਾ ਰਹੇ ਆ, ਵਧੀਆ ਐਫਰਟਸ ਕਰ ਰਹੇ ਆ, ਔਰ ਉਸ ਤੋਂ ਬਾਅਦ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਖੇਡ ਦੇ ਮੈਦਾਨ ਬਣਾਉਣ ਦੀ ਵਿਲੱਖਣ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਉਹ ਵੀ ਮੈਂ ਇਸ ਪਿੰਡ ਨੂੰ ਮੁਬਾਰਕਬਾਦ ਦੇਵਾਂਗੀ ਕਿ 41 ਲੱਖ ਦੀ ਲਾਗਤ ਦੇ ਨਾਲ ਇੱਥੇ ਖੇਡ ਗਰਾਊਂਡ ਜਿਹੜਾ ਤੁਹਾਡੇ ਪਿੰਡ ਨੂੰ ਮਿਲਣ ਜਾ ਰਿਹਾ। ਇਸ ਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੀ ਕਿ ਇਹੋ ਜਿਹੀਆਂ ਮੁਸੀਬਤਾਂ ਸਾਡੇ ਪੰਜਾਬ ਤੇ ਵਾਰ-ਵਾਰ ਨਾ ਆਉਣ। ਪਰ ਇਹ ਵੀ ਮੈਂ ਇੱਕ ਗੱਲ ਦੀ ਸਰਾਹਨਾ ਕਰਾਂਗੀ ਕਿ ਜਦੋਂ ਇਹ ਮੁਸੀਬਤ ਪਈ ਸੀ ਤਾਂ ਸਾਡੇ ਅਫਸਰ ਸਾਹਿਬਾਨ ਵੀ ਆਪਣੇ ਲੋਕਾਂ ਦੇ ਨਾਲ ਭੈਣ ਭਰਾਵਾਂ ਵਾਂਗੂ ਖੜੇ, ਸਾਡੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਰਿਆਂ ਨੇ ਆਪਣੇ ਅਹੁਦਿਆਂ ਤੋਂ ਪਾਸੇ ਹਟ ਕੇ ਲੋਕਾਂ ਦੇ ਨਾਲ ਖੜੇ ਹੋ ਕੇ ਲੋਕਾਂ ਦੀ ਪਾਰਟੀ ਹੋਣ ਦਾ ਸਬੂਤ ਵੀ ਦਿੱਤਾ। ਸੋ ਇਸ ਗੱਲ ਲਈ ਕਿ ਅਸੀਂ ਉਸ ਮੁਸੀਬਤ ਚੋਂ ਬਾਹਰ ਨਿਕਲ ਰਹੇ ਹਾਂ, ਇਹਦੇ ਲਈ ਤੁਹਾਨੂੰ ਵੀ ਅਸੀਂ ਆਪਣੇ ਆਪ ਨੂੰ ਵੀ ਮੁਬਾਰਕਬਾਦ ਤੇ ਅਸੀਂ ਭਾਗੀ ਮੰਨਦੇ ਹਾਂ। ਸੋ ਮੈਂ ਕਹਾਂਗੀ ਡੀਸੀ ਸਾਹਿਬ ਨੂੰ ਕਿ ਆਪਾਂ
ਬਹੁਤ ਹੀ ਸਤਿਕਾਰ ਤੇ ਸਨਮਾਨ ਦੇ ਯੋਗ ਪੰਜਾਬ ਦੇ ਕੈਬਨਿਟ ਮਿਨਿਸਟਰ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭੈਣ ਜੀ ਡਾਕਟਰ ਬਲਜੀਤ ਕੌਰ ਜੀ, ਸਾਡੇ ਸਤਿਕਾਰਯੋਗ ਡੀਸੀ ਮੈਮ, ਸਾਡੇ ਚੇਤਨ ਜੀ ਸਰਪੰਚ ਸਾਹਿਬ, ਸਾਡੇ ਐਸਐਚਓ ਸਾਹਿਬ, ਸਾਡੇ ਮਨੋਜ ਜੀ ਲੋਹੀ ਸਾਹਿਬ, ਤੁਸੀਂ ਸਾਰੇ ਬਹੁਤ ਹੀ ਸਤਿਕਾਰ ਤੇ ਸਨਮਾਨ ਦੇ ਯੋਗ ਹੋ। ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਗਊ ਮਾਤਾ ਕੀ। ਅੱਜ ਤੁਹਾਨੂੰ ਸਭ ਨੂੰ ਪਤਾ ਹੈ ਇੱਥੇ ਆਉਣ ਦਾ ਕਾਰਨ ਕੀ ਹੈ, ਕਿਉਂਕਿ ਜਿਹੜੇ ਪਿਛਲੇ ਸਮੇਂ 'ਚ ਹੜ੍ਹ ਆਏ ਸੀ, ਜਿਨ੍ਹਾਂ ਕਰਕੇ ਪੰਜਾਬ ਦਾ, ਸਾਡੀ ਕਿਸਾਨੀ ਦਾ, ਸਾਡੇ ਐਸਸੀ ਭਾਈਚਾਰੇ, ਗਰੀਬ ਭਾਈਚਾਰੇ ਦੇ ਲੋਕਾਂ ਦੇ ਮਕਾਨਾਂ ਦਾ ਜਿਹੜਾ ਨੁਕਸਾਨ ਹੋਇਆ, ਅੱਜ ਉਹਦਾ ਮੁਆਵਜ਼ਾ ਵੰਡਣ ਵਾਸਤੇ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਇੱਥੇ ਆਏ ਆ।
ਸਾਡੇ ਅਬੋਹਰ ਤਹਿਸੀਲ ਦੇ 22 ਪਿੰਡ ਹੈ ਜੀ, ਜਿਨ੍ਹਾਂ ਦੇ ਵਿੱਚ ਪਾਣੀ ਨਾਲ ਖਰਾਬਾ ਹੋਇਆ ਕਿਸਾਨੀ ਦਾ। ਇਹਦੇ ਵਿੱਚ 6 ਪਿੰਡਾਂ ਦੀ ਜਿਹੜੀ ਪਹਿਲੀ ਕਿਸ਼ਤ ਹੈ, ਉਹ 28,24,7125 ਰੁਪਏ ਦੀ ਜਾਰੀ ਕੀਤੀ ਹੈ। ਔਰ ਅੱਜ ਜਿਹੜਾ ਸਭ ਤੋਂ ਪਹਿਲਾਂ ਮੁਆਵਜ਼ਾ ਵੰਡਣ ਵਾਸਤੇ ਅਸੀਂ ਧਰਮਪੁਰਾ ਪਿੰਡ 'ਚ ਆਏ ਹਾਂ। ਧਰਮਪੁਰਾ ਪਿੰਡ ਦੇ ਵਿੱਚ 71,22,500 ਰੁਪਇਆ ਜਿਹੜਾ ਮੁਆਵਜ਼ਾ ਵੰਡਣ ਵਾਸਤੇ ਮੈਡਮ ਆਏ ਆ। ਤੇ ਮੈਂ ਇੱਕ ਸਾਡੇ ਅਬੋਹਰ ਦੇ 22 ਪਿੰਡਾਂ ਦੇ ਤਕਰੀਬਨ 1618 ਜਿਹੜੇ ਮਕਾਨ ਖਰਾਬ ਹੋਏ ਆ ਬਾਰਿਸ਼ ਨਾਲ, ਬਾਰਿਸ਼ ਦੇ ਪਾਣੀ ਨਾਲ, ਹੜ੍ਹ ਦੇ ਨਾਲ, ਤੇ ਸਾਡੇ ਧਰਮਪੁਰਾ ਪਿੰਡ ਦੇ ਵੀ ਜਿਹੜੇ 20 ਮਕਾਨ ਹੈ, ਉਹ ਖਰਾਬ ਹੋਏ ਆ। ਉਹਨਾਂ ਮਕਾਨਾਂ ਵਾਸਤੇ ਵੀ 12,80,000 ਰੁਪਇਆ ਅੱਜ ਇੱਥੇ ਪਿੰਡ ਧਰਮਪੁਰਾ ਦੇ ਲੋਕਾਂ ਨੂੰ ਅਸੀਂ ਦੇਣ ਵਾਸਤੇ ਆਏ ਆ। ਇਹ ਤੁਹਾਡੀ ਸਰਕਾਰ ਹੈ, ਤੁਹਾਡੇ ਦੁਆਰਾ ਚੁਣੀ ਹੋਈ ਸਰਕਾਰ ਹੈ, ਆਮ ਲੋਕਾਂ ਦੀ ਆਮ ਸਰਕਾਰ ਹੈ। ਮੈਨੂੰ ਯਾਦ ਹੈ, ਜਦੋਂ 2022 ਦਾ ਇਲੈਕਸ਼ਨ ਸੀ ਤਾਂ ਮੈਂ ਪਿੰਡ ਪਿੰਡ ਜਾ ਕੇ ਇੱਕ ਗੱਲ ਕਹੀ ਸੀ ਕਿ ਜਿਹੜਾ 2020 ਦੇ ਖਰਾਬੇ ਦਾ ਮੁਆਵਜ਼ਾ ਹੈ, ਉਹ ਤੁਹਾਨੂੰ ਮੈਂ ਲਿਆ ਕੇ ਦੇਊਂਗਾ। ਕਾਂਗਰਸ ਦੀ ਸਰਕਾਰ ਨੇ ਸਾਨੂੰ ਦਿੱਤਾ ਨਹੀਂ ਸੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੰਜਾਬ ਦੇ ਇਤਿਹਾਸ ਦੀ ਪਹਿਲੀ ਸਰਕਾਰ ਹੈ ਮੈਮ, ਜਿਹਨੇ ਪਿਛਲੀ ਕਾਂਗਰਸ ਦੀ ਸਰਕਾਰ ਦਾ ਮੁਆਵਜ਼ਾ ਦਿੱਤਾ ਸੀ। 32 ਕਰੋੜ ਰੁਪਏ ਮੁਆਵਜ਼ਾ ਦਿੱਤਾ ਸੀ, ਜਿਹਦੇ ਵਿੱਚ 25 ਕਰੋੜ ਰੁਪਏ ਜਿਹੜਾ ਮੁਆਵਜ਼ਾ ਹੈ, ਉਹ ਇਕੱਲੇ ਬੱਲੂਆਣੇ ਹਲਕੇ ਦਾ ਸੀ। ਸੋ ਜਿਹੜੇ ਜਿਹੜੇ ਵੀ ਤੁਸੀਂ ਕੰਮ ਸਾਨੂੰ ਕਹੇ ਆ, ਉਹ ਅਸੀਂ ਕਰਾ ਕੇ ਦਿੱਤੇ ਆ। ਮੈਂ ਇੱਕ ਗੱਲ ਹੋਰ ਦੱਸਣੀ ਚਾਹਣਾ, ਸਾਡੇ ਮਿਨਿਸਟਰ ਸਾਹਿਬ ਆਏ ਆ। ਮੈਮ, ਇਹ ਪੰਜਾਬ ਦੇ 117 ਵਿਧਾਨ ਸਭਾ ਹਲਕੇ ਆ। ਇਹ ਬੱਲੂਆਣਾ ਹਲਕਾ ਪੰਜਾਬ ਦਾ ਪਹਿਲਾ ਹਲਕਾ ਹੈ ਜਿੱਥੇ ਸੱਤ ਵਾਰ ਮੁੱਖ ਮੰਤਰੀ ਸਾਹਿਬ ਆ ਗਏ ਆ ਤੇ ਅੱਜ 26ਵੀਂ ਵਾਰ ਕੈਬਨਿਟ ਮਿਨਿਸਟਰ ਆਏ ਆ ਔਰ ਇਸ ਧਰਮਪੁਰਾ ਪਿੰਡ 'ਚ ਦੂਜੀ ਵਾਰ ਕੈਬਨਿਟ ਮਿਨਿਸਟਰ ਆਏ ਆ। ਨਹੀਂ ਤਾਂ ਸਾਡੇ ਹਲਕੇ ਨੂੰ ਕੋਈ ਪੁੱਛਦਾ ਨਹੀਂ ਸੀ। ਸਾਡੇ ਹਲਕੇ ਵਾਲੇ ਤਾਂ ਅਬੋਹਰ ਜਾਂਦੇ ਸੀ, ਉੱਥੇ ਜਾ ਕੇ ਕਹਿੰਦੇ ਸੀ, "ਥੇ ਹੀ ਹੋ ਸਾਹਿਬ, ਥੇ ਹੀ ਹੋ।" ਇਹੀ ਹੁੰਦਾ ਸੀ। ਤੇ ਹੁਣ ਸਾਰੇ ਪੰਜਾਬ ਦੇ ਕੈਬਨਿਟ ਮੰਤਰੀ, ਮੁੱਖ ਮੰਤਰੀ ਇਕੱਲੇ ਬੱਲੂਆਣੇ ਚ ਆਉਂਦੇ ਆ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਇਹ ਸੰਭਵ ਹੋਇਆ ਤੁਹਾਡੀ ਵੋਟ ਦੀ ਤਾਕਤ ਨਾਲ।